ਸਿੱਖ ਬੱਚਿਆਂ ਨੂੰ ਉਹਨਾਂ ਦੀ ਵਿਲੱਖਣ ਪਹਿਚਾਣ ਨਾਲ ਰੂਬਰੂ ਕਰਵਾਉਣ ਦਾ ਇਹ ਉਪਰਾਲਾ ਬਾਕਮਾਲ ਹੈ, ਜੋ ਹੁਣ ਪੂਰੀ ਦੁਨੀਆ ਵਿੱਚ ਧਮਾਲ ਮਚਾ ਰਿਹਾ ਹੈ। ਸਿੱਖ ਐਕਸ਼ਨ ਫਿਗਰ ਬਣਾਉਣ ਵਾਲੇ ਕਾਰੋਬਾਰ ਦੇ ਸਹਿ ਸੰਸਥਾਪਕ ਨੇ ਕਿਹਾ ਕਿ ਉਹ ਅਜਿਹੇ ਖਿਡੌਣੇ ਬਣਾਉਣਾ ਚਾਹੁੰਦੇ ਹਨ ਜੋ ਸਿੱਖ ਬੱਚਿਆਂ ਨੂੰ ਆਪਣੀ ਦਿੱਖ ਤੇ ਮਾਣ ਮਹਿਸੂਸ ਕਰਵਾਉਣ। ਇੱਕ ਵਿਚਾਰ ਹੁਣ ਅੰਤਰਰਾਸ਼ਟਰੀ ਕਾਰੋਬਾਰ ਬਣ ਚੁੱਕਾ ਹੈ। ਖਾਲਸਾ ਟੌਏ ਸਟੋਰ ਵਿੱਚ ਹੁਣ ਇਸ ਦੀ ਭਰਮਾਰ ਹੈ। ਉਹਨਾਂ ਨੇ ਇਸ ਦੀ ਸ਼ੁਰੂਆਤ ਦੋ ਹਜ਼ਾਰ ਇੱਕੀ ਵਿੱਚ ਕੀਤੀ ਸੀ। ਕੋਵੈਂਟਰੀ ਤੋਂ ਸਹਿ ਸੰਸਥਾਪਕ ਸੁਖ ਸਿੰਘ ਨੇ ਕਿਹਾ ਕਿ ਕਾਰੋਬਾਰ ਨੂੰ ਕੈਨੇਡਾ, ਅਮਰੀਕਾ, ਭਾਰਤ ਅਤੇ ਆਸਟ੍ਰੇਲੀਆ ਤੋਂ ਬਹੁਤ ਸਾਰੇ ਆਰਡਰ ਮਿਲ ਰਹੇ ਹਨ। ਉਹਨਾਂ ਕਿਹਾ ਕਿ ਸਾਡੀ ਹੁਣ ਵਿਸ਼ਵ ਪੱਧਰ ਤੇ ਪਹੁੰਚ ਹੋ ਗਈ ਹੈ। ਕਾਰੋਬਾਰ ਦੀ ਸ਼ੁਰੂਆਤ ਬਾਰੇ ਦੱਸਦੇ ਹੋਏ ਉਹਨਾਂ ਕਿਹਾ ਕਿ ਮੈਂ ਆਪਣੇ ਕਾਰੋਬਾਰੀ ਸਾਥੀ ਨਾਲ ਉਸ ਦੇ ਘਰ ਵਿੱਚ ਸੀ। ਉਸ ਦੇ ਦੋ ਲੜਕੇ ਸਾਡੇ ਕੋਲ ਹੀ ਖੇਡ ਰਹੇ ਸਨ। ਆਪਣੇ ਖਿਡੌਣਿਆਂ ਦੇ ਨਾਲ ਖੇਡਦਿਆਂ ਉਹਨਾਂ ਨੇ ਇਹ ਸਵਾਲ ਕੀਤਾ ਕਿ ਇਹ ਸਾਡੇ ਕੋਈ ਖਿਡੌਣੇ ਸਾਡੇ ਵਰਗੇ ਕਿਉਂ ਨਜ਼ਰ ਨਹੀਂ ਆਉਂਦੇ ਹਨ। ਇਹ ਇੱਕ ਨਵੀਂ ਦਿਸ਼ਾ ਦੇਣ ਵਾਲਾ ਪਲ ਸੀ ਜਦੋਂ ਅਸੀਂ ਸੋਚਿਆ, ਹਾਂ, ਅਸਲ ਵਿੱਚ ਸਾਡੇ ਕੋਲ ਖਿਡੌਣੇ ਕਿਉਂ ਨਹੀਂ ਹਨ ਜੋ ਸਾਡੀ ਤਸਵੀਰ, ਸਾਡੀਆਂ ਵਿਸ਼ੇਸ਼ਤਾਵਾਂ ਨੂੰ ਦਰਸਾਉਂਦੇ ਹੋਣ, ਕਿਉਂਕਿ ਸਾਡੀ ਇੱਕ ਬਹੁਤ ਵੱਖਰੀ ਦਿੱਖ ਹੈ, ਵਿਲੱਖਣ ਪਹਿਚਾਣ ਹੈ। ਲੈਸਟਰ ਤੋਂ ਚਲਾਇਆ ਜਾਣ ਵਾਲਾ ਆਨਲਾਈਨ ਕਾਰੋਬਾਰ ਬਾਜ ਸਿੰਘ ਨਾਮਕ ਇੱਕ ਖਿਡੌਣੇ ਨਾਲ ਸ਼ੁਰੂ ਹੋਇਆ, ਜੋ ਕਿ ਨੇਵੀ ਨੀਲੇ ਰੰਗ ਦੇ ਕੱਪੜੇ ਪਹਿਨੇ ਹੋਏ ਸੀ ਅਤੇ ਸਿੱਖ ਧਰਮ ਦੇ ਪੰਜ ਕਕਾਰਾਂ ਨੂੰ ਪ੍ਰਦਰਸ਼ਿਤ ਕਰਦਾ ਸੀ। ਇਸ ਵਿੱਚ ਪੱਗ ਨਾਲ ਢੱਕੇ ਹੋਏ ਅਣਕਟੇ ਵਾਲ, ਸਟੀਲ ਦਾ ਕੜਾ ਅਤੇ ਕਿਰਪਾਨ ਸਮੇਤ ਹੋਰ ਕਕਾਰ ਸ਼ਾਮਲ ਸਨ। ਕੁੱਲ ਛੇ ਖਿਡੌਣੇ ਰੂਪੀ ਕਿਰਦਾਰ ਵਿਖਾਏ ਹਨ ਜੋ ਰੰਗਾਂ ਵਿੱਚ ਉਪਲਬਧ ਹਨ। ਤੇਗ ਕੌਰ ਅਤੇ ਸ਼ੇਰ ਸਿੰਘ ਨਾਮਕ ਦੋ ਵਾਧੂ ਪਾਤਰਾਂ ਨਾਲ ਇਸ ਦਾ ਵਿਸਥਾਰ ਕੀਤਾ ਗਿਆ ਹੈ, ਜਿਸ ਦੀ ਹੁਣ ਕਾਫੀ ਡਿਮਾਂਡ ਹੈ। ਕਾਰੋਬਾਰ ਦੀ ਇਸ ਤੋਂ ਵੀ ਅੱਗੇ ਵਧਣ ਦੀ ਯੋਜਨਾ ਹੈ। ਉਹਨਾਂ ਕਿਹਾ ਕਿ ਅਸੀਂ ਪਾਤਰਾਂ ਨੂੰ ਇੱਕ ਪਿਛਲੀ ਕਹਾਣੀ ਦੇਣਾ ਚਾਹੁੰਦੇ ਹਾਂ ਅਤੇ ਐਨੀਮੇਸ਼ਨ ਬਣਾਉਣਾ ਚਾਹੁੰਦੇ ਹਾਂ ਤਾਂ ਜੋ ਬੱਚੇ ਸਿੱਖ ਸੱਭਿਆਚਾਰ ਅਤੇ ਸਾਡੀ ਵਿਰਾਸਤ ਬਾਰੇ ਹੋਰ ਸਿੱਖਿਆ ਲੈ ਸਕਣ। ਜਾਮਣੀ ਰੰਗ ਦੀ ਪੱਗ ਅਤੇ ਚਿੱਟੇ ਕੱਪੜਿਆਂ ਵਾਲਾ ਇੱਕ ਆਦਮੀ ਦਾੜ੍ਹੀ ਅਤੇ ਐਨਕਾਂ ਵਾਲਾ ਕੈਮਰੇ ਵੱਲ ਮੁਸਕਰਾਉਂਦਾ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਅਕੈਡਮੀ ਦੇ ਸੁਖਵਿੰਦਰ ਸਿੰਘ ਸਿੱਖ ਇਤਿਹਾਸ ਪੜ੍ਹਾਉਂਦੇ ਹੋਏ ਦੁਨੀਆ ਦੀ ਯਾਤਰਾ ਕਰਦੇ ਹਨ ਅਤੇ ਕਹਿੰਦੇ ਹਨ ਕਿ ਬੱਚਿਆਂ ਲਈ ਉਹਨਾਂ ਵਰਗੇ ਖਿਡੌਣੇ ਵੇਖਣਾ ਮਹੱਤਵਪੂਰਨ ਹੈ ਅਤੇ ਛੋਟੀ ਉਮਰ ਤੋਂ ਹੀ ਉਹ ਇਸ ਨਾਲ ਵਾਕਿਫ ਹੁੰਦੇ ਹਨ। ਸਿੱਖ ਹੋਣ ਦੇ ਨਾਤੇ ਅਸੀਂ ਗਿਣਤੀ ਵਿੱਚ ਬਹੁਤ ਘੱਟ ਹਾਂ ਅਤੇ ਅਸੀਂ ਜਿੱਥੇ ਵੀ ਜਾਂਦੇ ਹਾਂ ਅਸੀਂ ਵੱਖਰੇ ਹੁੰਦੇ ਹਾਂ ਕਿਉਂਕਿ ਅਸੀਂ ਉਹੀ ਦਿਸਦੇ ਹਾਂ। ਉਹਨਾਂ ਕਿਹਾ, ਜਦੋਂ ਧੱਕੇਸ਼ਾਹੀ ਕਰਨ ਜਾਂ ਚੁਣੇ ਜਾਣ ਦੀ ਗੱਲ ਆਉਂਦੀ ਹੈ ਤਾਂ ਇਹ ਇੱਕ ਸਮੱਸਿਆ ਹੋ ਸਕਦੀ ਹੈ, ਕਿਉਂਕਿ ਜੇ ਤੁਸੀਂ ਵੱਖਰੇ ਦਿਖਾਈ ਦਿੰਦੇ ਹੋ ਤਾਂ ਤੁਸੀਂ ਨਿਸ਼ਾਨਾ ਜਲਦ ਬਣ ਸਕਦੇ ਹੋ। ਪਰ ਜਦੋਂ ਉਹ ਸਾਡੇ ਇਤਿਹਾਸ ਦੇ ਨਾਇਕਾਂ ਤੇ ਆਧਾਰਿਤ ਇਹਨਾਂ ਮੂਰਤੀਆਂ ਨੂੰ ਵੇਖਦੇ ਹਨ ਤਾਂ ਇਹ ਉਹਨਾਂ ਦੇ ਵਿਸ਼ਵਾਸ ਦਿਵਾਉਂਦਾ ਹੈ ਕਿ ਉਹਨਾਂ ਨੂੰ ਉੱਥੇ ਜਾਣਾ ਚਾਹੀਦਾ ਹੈ ਅਤੇ ਉਹਨਾਂ ਤੇ ਮਾਣ ਕਰਨਾ ਚਾਹੀਦਾ ਹੈ ਕਿ ਉਹ ਕੌਣ ਹਨ। ਸੋ ਨਵੀਂ ਪਨੀਰੀ ਨੂੰ ਸਿੱਖ ਇਤਿਹਾਸ ਅਤੇ ਆਪਣੀ ਅਮੀਰ ਵਿਰਾਸਤ ਦੇ ਨਾਲ ਜੋੜਨ ਦੇ ਲਈ ਇਹ ਉਦਮ ਹੁਣ ਕਾਫੀ ਸਾਰਥਕ ਸਿੱਧ ਹੋ ਰਿਹਾ ਹੈ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।